ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਵੀਰੇ ਅੱਜ ਚੱਲੇ ਆ ਅਸੀਂ ਰਾੜਾ ਸਾਹਿਬ ਬਾਈ, ਪਹਿਲੀ ਸਾਈਕਲ ਯਾਤਰਾ ਵਾ ਸਾਡੀ। ਤੇ ਇੱਧਰ ਆਪਣੇ ਨਾਲ ਬੌਬੀ ਆ ਤੇ ਤੋਖੀ ਆ, ਤੇ ਅਠਾਈ ਕੁ ਕਿਲੋਮੀਟਰ ਦਾ ਬਾਈ ਸਫ਼ਰ ਆ ਇੱਕ ਪਾਸਾ, ਯਾਨੀ ਕਿ ਦੋਨੇ ਅਪ ਡਾਊਨ ਸੱਠ ਕਿਲੋਮੀਟਰ ਦੇ ਲਵੇ ਹੋਣੇ ਆ। ਤੁਹਾਨੂੰ ਦਿਖਾਵਾਂਗੇ, ਜੁੜੇ ਰਹੋ ਸਾਰਾ ਵੀ ਕਿੰਨਾ ਕੁ ਟਾਈਮ ਲੱਗਦਾ ਸਾਨੂੰ ਪਹੁੰਚਣ ਨੂੰ। ਆਪਣੇ ਇੱਧਰ ਦਮਦਮਾ ਗੁਰਦੁਆਰਾ ਸਾਹਿਬ ਦੇ ਮੂਹਰੇ ਖੜੇ ਆ, ਇੱਥੋਂ ਚੱਲਦੇ ਆ ਬਸ।
ਲਓ ਵੀਰੇ, ਚੱਲਦੇ ਆਂ ਤੇ ਛੇ ਵੱਜ ਕੇ ਬਾਈ ਦਸ ਮਿੰਟ ਹੋ ਗਏ ਤੇ ਤੁਹਾਨੂੰ ਦੱਸਾਂਗੇ ਕਿੰਨਾ ਟਾਈਮ ਲੱਗਦਾ।
ਬੋਲੇ ਸੋ ਨਿਹਾਲ। ਚੱਲੇ ਆ ਵੀਰੇ, ਬਸ ਜੁੜੇ ਰਹੋ, ਤੁਹਾਨੂੰ ਦਿਖਾਵਾਂਗੇ ਬਾਈ ਸੱਠ ਕਿਲੋਮੀਟਰ ਅਪ ਡਾਊਨ ਆ ਵੀ ਕਿੰਨਾ ਟਾਈਮ ਲੱਗਦਾ ਸਾਨੂੰ ਪਹੁੰਚਣ ਨੂੰ। ਪਹਿਲੀ ਸਾਈਕਲ ਯਾਤਰਾ ਬਾਈ ਸਾਡੀ। ਲਓ ਵੀਰੇ, ਪਿੰਡ ਤੋਂ ਆਪਾਂ ਬਾਹਰ ਨਿਕਲ ਗਏ ਬਾਈ, ਆਸੀ ਨੂੰ ਜਾਵਾਂਗੇ ਇੱਥੋਂ ਬਾਈ। ਉਧਰ ਆਏ ਆ ਨਾਰੰਗਵਾਲ ਰੋਡ ਹਨਾ ਥੋੜਾ ਜਿਹਾ ਖਰਾਬ ਆ। ਹਾਂ ਬਾਈ, ਕਿੱਦਾਂ ਲੱਗ ਰਿਹਾ ਦੁਖੀ? ਬਸ ਬਾਈ ਪਹਿਲੀ ਸਾਈਕਲ ਯਾਤਰਾ, ਤੁਹਾਨੂੰ ਐਕਸਪੀਰੀਅੰਸ ਦਵਾਂਗੇ ਆਪਾਂ ਵੀ ਕਿਵੇਂ ਰਹੀ ਆਪਣੀ। ਹੋਰ ਕਿਸੇ ਭਰਾ ਨੇ ਵੀ ਜੇ ਆਉਣਾ ਵਾ ਤਾਂ ਉਹਨੂੰ ਪਤਾ ਲੱਗੂਗਾ। ਲਓ ਵੀਰੇ, ਅਸੀਂ ਨਹਿਰ ਤੇ ਪਹੁੰਚ ਗਏ। ਆਪਾਂ ਬਾਈ ਤੁਰੇ ਸੀਗੇ ਛੇ ਵੱਜ ਕੇ ਦਸ ਮਿੰਟ ਤੇ, ਤੇ ਹੁਣ ਹੋਇਆ ਛੇ ਵੱਜ ਕੇ ਪੱਚੀ ਮਿੰਟ ਹੋਇਆ। ਪੰਦਰਾਂ ਮਿੰਟਾਂ 'ਚ ਅਸੀਂ ਯਾਨੀ ਕਿ ਪੰਜ ਕਿਲੋਮੀਟਰ ਵਾਟ ਕੱਢਿਆ ਏ। ਬਾਕੀ ਅੱਗੇ ਦਿਖਾਉਣੇ ਆ ਬਾਈ ਤੁਹਾਨੂੰ, ਦੇਖਦੇ ਆ ਕੀ ਬਣਦਾ ਅੱਗੇ ਵੀ ਕਿੰਨਾ ਕੁ ਟਾਈਮ ਲੱਗੂਗਾ। ਬਾ ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਨੂੰ ਆਪਾਂ ਗਾਹਾਂ ਰਾੜਾ ਸਾਹਿਬ ਗੁਰਦੁਆਰਾ ਅੰਦਰੋਂ ਦਰਸ਼ਨ ਕਰਾਵਾਂਗੇ, ਸਾਰਾ ਗੁਰਦੁਆਰਾ ਦਿਖਾਵਾਂਗੇ। ਇੱਧਰ ਦੇਖ ਲਓ ਬਾਈ, ਪਾਣੀ ਵੀ ਫੁੱਲ ਆਉਂਦਾ ਨਹਿਰਾਂ 'ਚ ਹੁਣ, ਉੱਧਰ ਮੀਂਹ ਮੂੰਹ ਬਹੁਤ ਪਏ ਹੋਏ ਆ। ਦੇਖ ਲਓ ਪੂਰਾ ਲਾਲ ਪਾਣੀ ਆਉਂਦਾ ਵਾ, ਐਨ ਫੁੱਲ ਆਉਂਦਾ ਬਾਈ ਪਾਣੀ। ਬਾਕੀ ਵਿਊ ਚੈੱਕ ਕਰੋ ਬਾਈ ਸਵੇਰ ਦਾ, ਦੇਖੋ ਕਿੰਨਾ ਵਧੀਆ ਐਕਸਪੀਰੀਅੰਸ ਸਾਂਝਾ ਕਰਾਂਗੇ ਬਾਕੀ ਤੁਹਾਨੂੰ ਆਪਾਂ ਵੀ ਕੀ ਟਾਈਮ ਲੱਗਦਾ ਵਾ। ਪਹਿਲੀ ਵਾਰ ਚੱਲੇ ਆ। ਲਓ ਵੀਰੇ, ਅਸੀਂ ਪਿੰਡ ਕ੍ਰਾਸ ਕਰ ਗਏ, ਹੁਣ ਤੁਹਾਨੂੰ ਆਪਾਂ ਮੇਨ ਰੋਡ ਤੇ ਪਹੁੰਚ ਗਏ, ਦਿਖਾਉਣੇ ਆ, ਜੁੜੇ ਰਹੋ ਆਪਣੇ। ਲਓ ਬਾਈ, ਡੇਹਲੋਂ ਵਾਲੇ ਰੋਡ ਤੇ ਚੜ ਗਏ। ਇਹ ਯਾਨੀ ਕਿ ਉਧਰੋਂ ਵੀ ਰਾਹ ਆ ਜਾਂਦਾ ਬਾਈ ਨਾਰੰਗਵਾਲ ਵਾਲੀ ਚ ਵੀ, ਉਹ ਰਾਹ ਥੋੜਾ ਜਿਹਾ ਨਾ ਟੁੱਟਿਆ ਜ਼ਿਆਦੇ ਹੋਇਆ ਵਾ, ਤਾਂ ਕਰਕੇ ਅਸੀਂ ਆਹ ਰਾਹ ਆਏ ਆ ਤੇ ਬਾਟ ਹੈਗੀ ਆ ਸੇਮ ਹੀ। ਉਹੀ ਸੱਤ ਕਿਲੋਮੀਟਰ ਕ੍ਰਾਸ ਕਰਿਆ ਸੀ ਬਾਟ। ਲਓ ਬਾਈ ਵਾ ਮੇਨ ਰੋਡ ਤੇ ਇੱਧਰ ਆਪਾਂ ਪਹੁੰਚਣ ਵਾਲੇ ਆ, ਬੰਦਰਗਾਹ ਵਾਲਾ ਟਨਲ ਆਪਾਂ ਪਾਰ ਕਰਿਆ ਏ। ਲਓ ਬਾਈ, ਮੇਨ ਰੋਡ ਤੇ ਇੱਧਰ ਪਹੁੰਚ ਗਏ ਆਪਾਂ, ਇਹ ਬੰਦਰਗਾਹ ਵਾਲਾ ਬਾਈ ਰਾਹ ਵਾ। ਤੇ ਇੱਧਰ ਜੀ ਆਏ ਆ ਬਾਈ, ਜਿੰਨਾ ਵੀ ਰਾਹ ਵਾ ਸਾਰਾ ਹਨਾ ਵਧੀਆ ਸੀਗਾ, ਪੂਰਾ ਟੁੱਟਿਆ ਹੋਇਆ ਰਾਹ ਨਹੀਂ ਸੀਗਾ। ਰਾਹ ਤਾਂ ਬਹੁਤ ਜਾਂਦੇ ਆ ਹੋਰ ਵੀ ਉੱਧਰ ਨਾਰੰਗ ਵਾਲੇ ਤੋਂ ਸਿੱਧਾ ਡੇਹਲੋਂ ਲਈ ਵੀ ਚਲੇ ਜਾਂਦਾ ਬਾਟ, ਜਾਣੀ ਕਿ ਸੇਮ ਹੀ ਆ ਕਹਿ ਲਓ, ਕਿਲੋਮੀਟਰ ਇੱਧਰ ਜੀ ਵੱਧ ਪੈਂਦੀ ਆ, ਕੋਈ ਤੀਹ ਕੁ ਕਿਲੋਮੀਟਰ ਸਾਡੀ ਬਾਟ ਪੈ ਜਾਣੀ ਆ।
ਤੇ ਹਜੇ ਜਾਣੀ ਕਿ ਸਾਨੂੰ ਬਾਈ ਸੱਤ ਵਜੇ ਆ, ਦੇਖ ਲਓ ਛੇ ਪੰਦਰਾਂ ਦੇ ਤੁਰੇ ਸੀ, ਪੰਤਾਲੀ ਕੁ ਮਿੰਟ ਹੀ ਹੋਏ ਆ ਦੇਖ ਲਓ। ਬਾਕੀ ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ ਅੱਗੇ ਹੋਰ। ਇੱਧਰ ਆਪਣੇ ਬੰਦੇ ਵੀ ਆਈ ਜਾਂਦੇ ਨਾਲ। ਨਾਰਮਲ ਬਾਈ ਨਾਲੇ ਜਾ ਰਹੇ ਹਾਂ ਅਸੀਂ, ਕੋਈ ਬਾਹਲਾ ਐ ਭਜਾ ਕੇ ਨਹੀਂ ਹੈਗਾ, ਨਾਰਮਲ ਸਪੀਡ ਤੇ। ਬਾਕੀ ਇੱਧਰ ਕਰੋ ਬਾਈ ਸਵੇਰ ਦਾ ਵਿਊ ਚੈੱਕ ਖੇਤਾਂ ਦਾ। ਮੌਸਮ ਵੀ ਬਾਈ ਅੱਜ ਠੰਡਾ, ਵੈਸੇ ਮੀਂਹ ਵੀ ਦੱਸ ਰਹੇ ਆ। ਬਾਕੀ ਦੇਖੋ ਕੀ ਬਣਦਾ, ਪਹੁੰਚ ਜਾਈਏ ਬਸ ਸੁੱਖੀ ਸ਼ਾਂਤੀ। ਕਿਤੇ ਬਾਈ ਆਪਾਂ ਸਟਾਪ ਨਹੀਂ ਕੀਤਾ ਹੈਗਾ, ਬਿਨਾਂ ਰੁਕੇ ਹੀ ਹਜੇ ਤਾਂ ਚੱਲ ਰਹੇ ਆ, ਬਿਨਾਂ ਰੁਕੇ ਹੀ ਜਾਵਾਂਗੇ। ਲਓ ਵੀਰੇ ਆ ਗਏ ਇਧਰ ਮੇਨ ਰੋਡ ਤੇ ਬਾਈ। ਤੇ ਆਪਣੇ ਬਾਈ ਹੁਣ ਜਾਣਾ ਸੀ ਝਾਮਟਾ ਪਿੰਡ ਤੋਂ ਬਸ ਸਿੱਧਾ ਰਾੜਾ ਸਾਹਿਬ। ਇੱਕ ਆਏ ਆ ਬਾਈ ਸਾਜਰੇ, ਥੋੜਾ ਮੌਸਮ ਵੀ ਠੀਕ ਹੁੰਦਾ ਵਾ। ਲਓ ਵੀਰੇ ਆਈ ਜਾਂਦੇ ਆ ਬੰਦੇ ਆਪਣੇ ਵੀ ਪਿੱਛੇ, ਤੋਖੀ ਤੇ ਬੋਬੀ। ਆ ਜਾਣੀ ਕਿ ਅੱਧ ਕਬਾੜ ਤੋਂ ਬਾਈ ਉੱਤੇ ਆ ਗਏ ਅਸੀਂ, ਘੰਟਾ ਕੁ ਹੋਇਆ ਬਾਈ ਜਾਨੂੰ ਸਾਨੂੰ ਪੂਰਾ। ਆ ਜੁੜੇ ਰਹੋ, ਦਿਖਾਉਂਦੇ ਆ ਵੀਰੇ ਅੱਗੇ ਵੀ ਤੁਹਾਨੂੰ। ਲਓ ਵੀਰੇ ਇੱਧਰ ਤੋਖੀ ਵੀ ਖਿੱਚੀ ਜਾਂਦਾ ਵਾ ਬਾਈ, ਪਿੱਛੇ ਬੋਬੀ ਵੀ ਆਉਂਦਾ ਖਿੱਚੀ। ਵਾ ਵੀਰੇ ਦਸ ਕਿਲੋਮੀਟਰ ਰਹਿ ਗਈ ਵੱਟ, ਦਸ ਰਹਿ ਗਈ ਬੋਬੀ, ਦਸ ਰਹਿ ਗਈ ਵੀਰੇ। ਬੋਬੀ ਨੇ ਦੇਖੀ ਆ ਮੈਪ ਤੇ ਹੁਣੀ। ਤੇ ਇੱਥੋਂ ਆਪਾਂ ਝਾਮਟਾ ਪਿੰਡ ਨੂੰ ਮੁੜਨਾ ਵਾ। ਜੇ ਬਾਈ ਅੱਗੇ ਤੋਂ ਕਿਸੇ ਬੰਦੇ ਨੇ ਹੋਰ ਵੀ ਸਾਈਕਲ ਤੇ ਆਉਣਾ ਵਾ, ਆਪਾਂ ਤਾਂ ਹੀ ਬਲੌਗ ਬਣਾ ਰਹੇ ਹਾਂ ਵੀ ਆਹ ਰਾਹ ਬਾਈ ਆਓ, ਸੇਫ ਆ ਪੂਰਾ ਹੈ ਵੀ ਵਧੀਆ ਵਾ, ਨਾਲੇ ਰਾਹ ਵੀ ਕੋਈ ਟੋਆ ਟਿੱਬਾ ਨਹੀਂ ਹੈਗਾ ਬਾਹਲਾ, ਪੂਰਾ ਵਧੀਆ ਰਾਹ ਸੀ ਬਾਈ। ਹੁਣ ਅੱਗੇ ਤਾਂ ਆਪਾਂ ਡੇਹਲੋਂ ਲਈ ਜਦੋਂ ਜਦੋਂ ਜਾਂਦੇ ਆ, ਉਹ ਰਾਹ ਬਾਹਲਾ ਟੁੱਟਿਆ ਹੋਇਆ ਵਾ। ਨਾਲੇ ਇਹ ਰਾਹ ਬਾਈ ਇੱਕ ਊਂ ਵੀ ਲੋਟ ਆ ਨਾ ਵੀ ਚੱਲਦਾ ਨਹੀਂ, ਛੋਟੀਆਂ ਸੜਕਾਂ ਨੇ। ਲੋ ਬਾਈ ਲੱਗੀ ਉਧਰ ਰੇਸ, ਕਹਿੰਦੇ ਤੋਖੀ ਉਹਨਾਂ ਦੀ ਖਿੱਚੀ ਜਾਂਦੇ ਆ, ਕਹਿੰਦੇ ਪਹੁੰਚਣਾ ਟਾਰਗੇਟ ਜਲਦੀ ਬਾਈ। ਲੋ ਵੀਰੇ ਰਾੜਾ ਸਾਹਿਬ ਵਾਲੀ ਨਹਿਰ ਤੇ ਆ ਕੇ ਦੇਖੋ ਬਾਈ, ਪਾਣੀ ਫੁੱਲ ਆਉਂਦਾ ਪਿੱਛੋਂ, ਮੀਂਹ ਬਹੁਤ ਪਿਆ, ਲਾਲ ਪਾਣੀ ਆਉਂਦਾ ਪੂਰਾ ਪਹਾੜਾਂ ਵਾਲਾ। ਤੇ ਅੱਠ ਕਿਲੋਮੀਟਰ ਬਾਟ ਰਹਿ ਗਈ ਬਾਈ ਮੇਨ ਰੋਡ ਤੇ, ਇੱਧਰ ਰਾੜਾ ਸਾਹਿਬ ਵਾਲੇ ਤੇ ਪਹੁੰਚ ਗਏ ਸੀ। ਤੇ ਇੱਕ ਘੰਟਾ ਪੰਜ ਮਿੰਟ ਹੋਇਆ ਬਾਈ ਹਜੇ ਸਾਨੂੰ ਪੂਰੇ। ਛੇ ਵੱਜ ਕੇ ਦਸ ਮਿੰਟ ਤੇ ਤੁਰੇ ਸੀ, ਸੱਤ ਵੱਜ ਕੇ ਬਾਈ ਪੰਦਰਾਂ ਮਿੰਟ ਹੋਏ ਆ। ਲਓ ਵੀਰੇ ਸੱਤ ਕਿਲੋਮੀਟਰ ਰਹਿ ਗਈ ਬਾਟ।
ਬਾ ਪੰਜ ਕਿਲੋਮੀਟਰ ਰਹਿ ਗਈ ਵੀਰੇ ਬਾਟ। ਆ ਵੀਰੇ ਇੱਧਰ ਰਾਹ ਹਨਾ ਸਿਆੜ ਨੂੰ ਚਲੇ ਜਾਂਦਾ ਵਾ, ਤੇ ਆ ਜਾਣੀ ਕਿ ਇੱਧਰ ਬਾਈ ਬਟਾਰੀ ਆ ਪਿੰਡ ਬਾ ਇੱਧਰ। ਉਦਾਂ ਅਸੀਂ ਕਈ ਵਾਰੀ ਆਹ ਰਾਹ ਵੀ ਆਉਂਦੇ ਹੁੰਦੇ ਆ, ਪਰ ਬਾਈ ਇਹ ਰਾਹ ਵਧੀਆ ਨਹੀਂ ਹੈਗਾ, ਟੁੱਟਿਆ ਹੋਇਆ ਵਾ। ਉਦਾਂ ਮੋਟਰਸਾਈਕਲ ਤੇ ਗੱਡੀ ਗੁੱਡੀ ਤੇ ਤਾਂ ਆਏ ਆ ਇੱਧਰ ਜੀ ਬਹੁਤ ਵਾਰ ਵੀ, ਜਾਣੀ ਕਿ ਆਹ ਰਾਹ ਸਾਨੂੰ ਵਧੀਆ ਲੱਗਿਆ ਵਾ। ਜੇ ਕਿਸੇ ਨੇ ਵੀ ਆਉਣਾ ਵਾ ਸਾਈਕਲ ਤੇ ਆਹੀ ਰਾਹ ਆ ਵੀਰੇ, ਬਹੁਤ ਵਧੀਆ ਸੇਫ ਆ ਰਾਹ, ਨਾ ਕੋਈ ਟੁੱਟਿਆ ਵਾ ਰਾਹ, ਪੂਰਾ ਵਧੀਆ ਵਾ। ਲਓ ਵੀਰੇ ਚਾਰ ਕਿਲੋਮੀਟਰ ਰਹਿ ਗਿਆ ਰਾੜਾ ਸਾਹਿਬ। ਬਾ ਉਹੀ ਬਾਈ ਚਾਰ ਕਿਲੋਮੀਟਰ ਬਾਟ ਰਹਿੰਦੀ ਆ। ਸਾਈਨ ਬੋਰਡ ਤੁਹਾਨੂੰ ਪਿੱਛੇ ਆਪਾਂ ਦਿਖਾਇਆ ਵਾ। ਤੇ ਇੱਕ ਘੰਟਾ ਬਾਈ ਵੀਹ ਮਿੰਟ ਹੋਏ ਆ, ਜਾਣੀ ਕਿ ਹੁਣ ਗਾਹਾਂ ਦੇਖਦੇ ਆ, ਉਹੀ ਜਾਣੀ ਦਸ ਕੁ ਮਿੰਟ ਦਾ ਲੱਗਣਗੇ ਹੋਰ, ਦਸ ਨਹੀਂ ਪੰਦਰਾਂ ਲੱਗ ਜਾਣਗੇ, ਡੇਢ ਕੁ ਘੰਟਾ ਲੱਗੂ ਆਈਡੀਆ ਸਾਡਾ। ਬਾਕੀ ਤੁਹਾਨੂੰ ਪਹੁੰਚ ਕੇ ਦੱਸਦੇ ਆ ਵੀ ਕਿੰਨਾ ਲੱਗਦਾ ਵਾ। ਤੇ ਬਾਈ ਪਾਣੀ ਚੈੱਕ ਕਰੋ ਕਿਰਾਂ ਤੁਸੀਂ ਮਾੜਾ ਜਿਹਾ ਦੇਖ ਲਓ ਪਿੱਛੇ ਬਾਈ ਮੀਂਹ ਬਹੁਤ ਪੈ ਰਿਹਾ, ਲਾਲ ਪਾਣੀ ਆਉਂਦਾ ਜਮਾਂ ਹੀ, ਆਉਂਦਾ ਵੀ ਪੂਰੀ ਫੁੱਲ ਸਪੀਡ ਤੇ ਆ ਵੀਰੇ। ਆਹ ਦੇਖ ਲਓ ਪੂਰੀ ਫੁੱਲ ਸਪੀਡ ਤੇ ਆਉਂਦਾ ਬਾਈ ਪਾਣੀ। ਨਹਿਰ ਵੀ ਦੇਖ ਲਓ ਜਮਾਂ ਹੀ ਫੁੱਲ ਆ ਬਾਈ। ਬਾ ਪ੍ਰਮਾਤਮਾ ਬਾਈ ਮਿਹਰ ਕਰੇ ਵੀ ਮੀਂਹ ਮੂੰਹ ਯਾਰ ਘਟ ਜਾਣਾ ਉਧਰ। ਦੇਖ ਲਓ ਫੁੱਲ ਆ ਬਾਈ ਪਾਣੀ, ਕਿੰਨੇ ਥਾਵਾਂ ਤੇ ਦੇਖ ਲਓ ਕਿੰਨੇ ਹੜ੍ਹ ਆ ਗਏ ਯਾਰ, ਮੀਂਹ ਬਹੁਤ ਪਿਆ ਨਾ ਪਹਾੜਾਂ ਵਾਲੀ ਬਾਈ। ਉਹ ਵੀਰੇ ਚਾਰ ਮਿੰਟ ਰਹਿੰਦੇ ਆ, ਮੁੰਡੇ ਕਹਿੰਦੇ ਵੀ ਹਨਾ ਡੇਢ ਘੰਟੇ 'ਚ ਹੀ ਲਾਉਣਾ ਵਾ ਪੂਰਾ। ਖਿੱਚ ਤੇ ਹੁਣ ਬਾਈ ਥੋੜੇ ਜਿਹੇ ਉਹ ਬਾਟ ਵੀ ਬਾਈ ਥੋੜੀ ਰਹਿ ਗਈ ਆ ਬਸ, ਉਹ ਸਾਹਮਣੇ ਗੁਰਦੁਆਰਾ ਸਾਹਿਬ ਆਉਣ ਵਾਲਾ ਆ। ਉਹ ਵੀ ਖਿੱਚਦੇ ਬਸ ਚਾਰ ਮਿੰਟ ਹੀ ਰਹਿੰਦੇ ਆ ਡੇਢ ਘੰਟੇ 'ਚ ਖਿੱਚਦੇ ਬਾਈ। ਕਰੋ ਚੈੱਕ, ਜਾਂਦੇ ਆ ਨਾ ਉੱਡੇ। ਇੱਧਰ ਬਾਈ ਪਾਣੀ ਚੈੱਕ ਕਰੋ, ਪੁਲ ਤੇ ਜਮਾਂ ਹੀ ਨਾਲ ਹੀ ਆਉਂਦਾ ਵਾ। ਦੇਖ ਲਓ ਜਮਾਂ ਹੀ ਨਾਲ ਹੀ ਲੱਗਿਆ ਹੋਇਆ ਪਾਣੀ। ਪਾਣੀ ਦਾ ਪੱਧਰ ਬਾਈ ਬਹੁਤ ਉੱਚਾ ਹੋਇਆ ਪਿਆ ਵਾ। ਲਓ ਵੀਰੇ ਪਹੁੰਚ ਗਏ, ਦੇਖੋ ਟਾਈਮ ਸੱਤ ਚਾਲੀ ਹੋ ਗਿਆ, ਪੂਰੇ ਡੇਢ ਘੰਟਾ ਲੱਗਿਆ ਬਾਈ। ਜੋਧਾਂ ਤੋਂ ਆਏ ਆਪਾਂ ਰਾੜਾ ਸਾਹਿਬ, ਤੀਹ ਕਿਲੋਮੀਟਰ ਵਾਟ ਪੈ ਗਈ ਬਾਈ ਇੱਧਰ ਜੀ। ਉਹਦੇ ਸਾਹਮਣੇ ਬਸ ਗੁਰਦੁਆਰਾ ਸਾਹਿਬ ਆ ਗਿਆ, ਕਰਾਉਨੇ ਆ ਤੁਹਾਨੂੰ ਦਰਸ਼ਨ ਵੀਰੇ। ਲਓ ਵੀਰੇ ਪਹੁੰਚ ਗਏ ਬਾਈ, ਉਹੀ ਡੇਢ ਘੰਟਾ ਲੱਗਿਆ ਵੀਰੇ ਪੂਰਾ। ਸਾਹਮਣੇ ਗੁਰਦੁਆਰਾ ਸਾਹਿਬ, ਕਰੋ ਦਰਸ਼ਨ ਵੀਰੇ। ਪਿੱਛੇ ਆਪਣੇ ਬੰਦੇ ਵੀ ਆਈ ਜਾਂਦੇ ਆ।
ਬਾਬਾ ਜੀ ਸਾਈਕਲ ਲਾਉਣੇ ਹੁਣ ਪਾਰਕਿੰਗ ਦੇ ਵਿੱਚ, ਅੰਦਰ ਫਿਰ ਕਰਦੇ ਆ ਦਰਸ਼ਨ। ਲਓ ਵੀਰੇ ਲਾਤੇ ਆਪਾਂ ਸਾਈਕਲ ਬਾਈ ਸਟੈਂਡ ਤੇ, ਪਰਚੀਆਂ ਤੇ ਇਹਨਾਂ ਦੇ ਲੱਗੀਆਂ ਤੇ ਹੁਣ ਆਪਾਂ ਲੌਕ ਕਰ ਦਨੇ ਆ ਬਾਈ ਤਿੰਨੇ ਸਾਈਕਲ, ਤਿੰਨਾਂ ਨੂੰ ਇਕੱਠਾ ਹੀ ਲੌਕ ਲਾ ਦੇਣਾ ਵਾ। ਲਓ ਵੀਰੇ ਪਹੁੰਚ ਗਏ, ਵਾਹਿਗੁਰੂ ਬਾਬਾ ਜੀ। ਦੇਖੋ ਵੀਰੇ ਡੈਕੋਰੇਸ਼ਨ ਬਹੁਤ ਵਧੀਆ ਹੋਈ ਅੱਜ, ਬਰਸੀ ਵੀ ਬਾਈ ਸਟਾਰਟ ਆ।
ਕੋ ਕਾਮ ਨਾ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਬਈ ਪ੍ਰਸ਼ਾਦ ਲੈ ਲਿਆ ਤੇ ਹੁਣ ਦਿਖਾਉਂਦੇ ਆ ਤੁਹਾਨੂੰ ਇੱਧਰ। ਬਾਕੀ ਕਰੋ ਚੈੱਕ ਵੀਰੇ, ਗੁਰਦੁਆਰਾ ਸਾਹਿਬ ਬਹੁਤ ਬਾਈ ਵਧੀਆ ਬਣਿਆ ਇੱਧਰ, ਪਾਰਕ ਪੂਰਕ। ਲਓ ਵੀਰੇ ਇੱਧਰ ਭੋਰਾ ਸਾਹਿਬ ਆ, ਭੋਰਾ ਸਾਹਿਬ ਬਾਈ ਬੰਦ ਆ। ਦੇਖੋ ਬਾਈ ਬਹੁਤ ਵਧੀਆ ਡੈਕੋਰੇਸ਼ਨ ਹੋਈ ਹੋਈ ਆ ਤੇ ਸਾਹਮਣੇ ਲੰਗਰ ਹਾਲ ਆ ਤੇ ਇੱਧਰ ਵੀ ਦੇਖ ਲਓ ਪਾਰਕਾਂ ਪੂਰਕਾਂ ਬਹੁਤ ਵਧੀਆ ਬਣੀਆਂ ਹੋਈਆਂ ਬਾਈ, ਬਹੁਤ ਵਧੀਆ ਬਣਿਆ ਵਾ ਗੁਰਦੁਆਰਾ ਸਾਹਿਬ ਯਾਨੀ ਕਿ ਇੱਧਰ। ਆਹ ਤਾਂ ਯਾਨੀ ਹੁਣ ਥੋੜ੍ਹਾ ਹੀ ਟਾਈਮ ਹੋਇਆ ਬਾਈ ਬਣਿਆ ਨੂੰ, ਇੱਧਰ ਕਰੋ ਚੈੱਕ। ਤੇ ਪੰਜਾਹਵੀਂ ਬਰਸੀ ਆ ਬਾਈ। ਤੇ ਆਪਾਂ ਬਰਤਨ ਲੈ ਲਏ ਤੇ ਹੁਣ ਆਪਾਂ ਲੰਗਰ ਹਾਲ ਦੇ ਵਿੱਚ ਕਰਦੇ ਆਂ ਐਂਟਰ, ਪ੍ਰਸ਼ਾਦਾ ਛਕਦੇ ਆਂ। ਇਹ ਚੈੱਕ ਕਰੋ ਤੁਸੀਂ ਮਾੜੇ ਜਿਹੇ, ਦੇਖੋ ਕਿੱਡੇ ਵੱਡੇ ਪੱਖੇ ਆ ਬਾਈ। ਦੇਖ ਲਓ ਸਾਰੇ ਲੰਗਰ ਹਾਲ ਦੇ ਵਿੱਚ ਚਾਰ ਤੇ ਪੰਜ ਛੇ ਪੱਖੇ ਹੀ ਲੱਗੇ ਆ, ਦੇਖ ਲਓ। ਇਹ ਲੱਗਦੇ ਤੁਹਾਨੂੰ ਆਏ ਆ ਹਨਾ ਹੌਲੀ ਹੌਲੀ ਚੱਲਦੇ ਆ, ਪਰ ਇਹਨਾਂ ਦੀ ਹਵਾ ਬਹੁਤ ਜ਼ਿਆਦੇ ਆ। ਇਹ ਲੰਗਰ ਹਾਲ ਬਾਈ ਥੋੜਾ ਹੀ ਟਾਈਮ ਹੋਇਆ ਬਾਈ ਇੱਧਰ ਨਵਾਂ ਬਣੇ ਨੂੰ। ਆਹ ਦੇਖ ਲਓ ਬਾਈ ਅਸੀਂ ਕਿੰਨੀ ਦੂਰ ਬੈਠੇ ਆ, ਪੱਖਾ ਲੱਗਦਾ ਨਾ ਦੇਖਣ ਨੂੰ ਤੁਹਾਨੂੰ ਹੌਲੀ ਚੱਲਦਾ, ਪਰ ਹਵਾ ਬਹੁਤ ਜ਼ਿਆਦੇ ਆ। ਇੱਧਰ ਬਾਈ ਆਪਣੇ ਸੰਤ ਈਸ਼ਰ ਸਿੰਘ ਜੀ ਮੈਮੋਰੀਅਲ ਹਸਪਤਾਲ ਰਾੜਾ ਸਾਹਿਬ ਆ ਸਾਹਮਣੇ।
ਤੇ ਪਾਰ ਉਤਰਾਈ। ਨਿਤ ਬਿਗਨ ਜੈ ਘਾਟ ਸੁਖ ਆਈ ਸੰਘਾਰੈ, ਹਰ ਕਾ ਨਾਮ ਤਿਤ ਕਾਲ ਉਧਾਰੈ।
ਮੌਸਮ ਵੀ ਬਾਈ ਮੀਂਹ ਮੀਂਹ ਵਾਲਾ ਬਣਿਆ ਹੋਇਆ ਵਾ। ਬਸ ਹੁਣ ਪ੍ਰਸ਼ਾਦਾ ਛਕ ਲਿਆ ਆਪਾਂ ਤੇ ਹੁਣ ਬਸ ਚੱਲਦੇ ਆ ਬਾਈ ਘਰੇ।
ਨਿਤ ਜੋਨ ਜਨਮੈ ਬਲ ਜਾਮੈ, ਨਾਨਕ ਕਤੇ ਪਾਵੈ ਬਿਸਰਾਮੈ। ਹਉ ਮੈਲਾ ਮਲ ਕਬਹੁ ਨਾ ਧੋਵੈ, ਹਰ ਕਾ ਨਾਮ ਕੋਟ ਪਾਪ ਖੋਵੈ।
ਬਹੁਤ ਬਾਈ ਸੰਗਤ ਪਹੁੰਚੀ ਆ, ਬਰਸੀ ਵੀ ਬਾਈ ਬਸ ਸਟਾਰਟ ਹੀ ਆ।
ਐਸਾ ਨਾਮ ਨਾਨਕ ਪਾਪ ਨਹੀਂ ਲੇਪਾ, ਕੋ ਤਨ ਤੇਰੋ ਨਾਉ, ਜਿਸ ਕੋ ਜਾਉ ਤੇਰਾ ਥਾਉ।
ਲੋ ਵੀਰੇ, ਹੁਣ ਚੱਲਦੇ ਆਂ ਆਪਾਂ ਘਰੇ ਬਾਈ। ਮੱਥਾ ਟੇਕ ਲਿਆ, ਦਰਸ਼ਨ ਵਧੀਆ ਹੋ ਗਏ ਬਾਈ। ਸਾਜਰੇ ਆਏ ਦਾ ਇਹ ਫਾਇਦਾ ਵਾ ਹੋਇਆ ਬਾਈ।
ਬਰਸੀ ਸਮਾਗਮ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਦੇ ਬਾਈ। ਦੇਖੋ ਇਕੱਠ ਯਾਨੀ ਕਿ ਬਹੁਤ ਹੁੰਦਾ ਵਾ ਇਹ, ਨਾਲੇ ਸਵੇਰ ਦਾ ਟਾਈਮ ਆ, ਛੱਬੀ ਤਰੀਕ ਤੱਕ ਹੈਗੀ ਆ ਬਰਸੀ।
ਲੋ ਵੀਰੇ, ਚੱਲੇ ਆ ਹੁਣ ਘਰੇ ਬਾਈ, ਨੌ ਵੱਜ ਗਏ, ਯਾਨੀ ਕਿ ਵਧੀਆ ਦਰਸ਼ਨ ਹੋ ਗਏ ਵੀਰੇ। ਤੇ ਆਪਣੇ ਬੰਦੇ ਆਉਂਦੇ ਆ ਆ ਹੁਣ ਆਪ ਚੱਲਦੇ ਆ ਘਰੇ ਬਾਈ। ਹੁਣ ਤੁਹਾਨੂੰ ਦੱਸਾਂਗੇ ਵੀ ਘਰੇ ਪਹੁੰਚਣ ਨੂੰ ਵਾਪਸੀ ਤੇ ਕਿੰਨਾ ਟਾਈਮ ਲੱਗਿਆ ਵਾ। ਪਾਣੀ ਦੇਖ ਲਓ ਬਾਈ, ਪੂਰਾ ਫੁੱਲ ਆ ਨਹਿਰ 'ਚ, ਪੁਲ ਦੇ ਨਾਲ ਖਹਿੰਦਾ ਜਾਂਦਾ ਤੇ ਬਾਕੀ ਫੁੱਲ ਜਾਂਦਾ ਬਾਈ ਪਾਣੀ ਫੁੱਲ ਪੂਰਾ।
ਬਾਕੀ ਬਾਈ ਵੀਡੀਓ ਜੇ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਵੀ।
ਲਓ ਬਾਈ, ਇੱਧਰ ਡੇਹਲੋਂ ਵਾਲੇ ਰੋਡ ਤੇ ਆ ਗਏ, ਦਸ ਬਾਰਾਂ ਕਿਲੋਮੀਟਰ ਕ੍ਰਾਸ ਕਰਿਆ ਵੀਰੇ। ਲਓ ਵੀਰੇ, ਬੰਦਰਗਾਹ ਵਾਲੇ ਰਾਹ ਤੇ ਪਹੁੰਚ ਗਏ।
ਬਾਕੀ ਬਾਈ ਸਾਈਕਲ ਤੇ ਆਪਣੀ ਪਹਿਲੀ ਯਾਤਰਾ ਸੀਗੀ, ਐਕਸਪੀਰੀਅੰਸ ਬਹੁਤ ਵਧੀਆ ਰਿਹਾ ਵਾ। ਹੋਰ ਵੀ ਆਪਣੇ ਭਰਾ ਨੇ ਕਿਸੇ ਨੇ ਆਉਣਾ ਵਾ ਵੀ ਜਾਣੀ ਕਿ ਕਹਿ ਲਓ ਠੀਕ ਆ ਵੀ ਵਧੀਆ ਵੀ ਕੋਈ ਬਾਹਲੀ ਥਕਾਵਟ ਨਹੀਂ ਹੁੰਦੀ, ਬੰਦਾ ਆ ਜਾਂਦਾ ਆਰਾਮ ਨਾਲ।
ਲਓ ਬਾਈ, ਆ ਗਏ ਸਾਹਮਣੇ ਕਿਲਾ ਰਾਏਪੁਰ ਬਾਈ। ਲਓ ਬਾਈ, ਇੱਧਰ ਆਪਣੇ ਆਸੀ ਪਿੰਡ ਐਂਟਰ ਕਰ ਗਏ, ਮੇਨ ਰੋਡ ਰਹਿ ਗਿਆ ਪਿੱਛੇ। ਲਓ ਵੀਰੇ, ਨੌ ਵਜੇ ਤੁਰੇ ਸੀ ਅਸੀਂ ਰਾੜਾ ਸਾਹਿਬ ਤੋਂ ਤੇ ਹੁਣ ਦਸ ਵੱਜ ਕੇ ਬਾਈ ਸਤਾਰਾਂ ਮਿੰਟ ਹੋ ਗਏ। ਉਹੀ ਜਾਣੀ ਕਿ ਤੇਰਾਂ ਚੌਦਾਂ ਕੁ ਮਿੰਟ ਰਹਿੰਦੇ ਆ ਡੇਢ ਘੰਟੇ 'ਚ, ਬਸ ਥੋੜੀ ਬਾਟ ਹੀ ਰਹਿ ਗਈ। ਕਿੰਨੀ, ਪੰਜ ਕਿਲੋਮੀਟਰ ਰਹਿ ਗਈ? ਉਹ ਪੰਜ ਕਿਲੋਮੀਟਰ ਰਹਿ ਗਈ ਬਾਈ, ਆਸੀ ਪਿੰਡ 'ਚ ਐਂਟਰ ਹੋ ਗਏ। ਉਹੀ ਜਾਣੀ ਕਿ ਡੇਢ ਘੰਟਾ ਹੀ ਬਾਈ ਵਾਪਸ ਨੂੰ ਲੱਗਿਆ ਵਾ ਸਾਨੂੰ। ਉਨੀ ਕੁ ਨਾਰਮਲ ਸਪੀਡ ਤੇ ਜਿੰਨੀ ਕੁ ਤੇ ਅਸੀਂ ਗਏ ਸੀ, ਉਨੀ ਕੁ ਤੇ ਹੀ ਬਾਈ ਵਾਪਸ ਆਏ ਆ, ਆਰਾਮ ਨਾਲ, ਨਾ ਰੁਕੇ ਆ ਕਿਤੇ। ਲਓ ਬਾਈ, ਆਸੀ ਵਾਲੀ ਨਹਿਰ ਤੇ ਪਹੁੰਚ ਗਏ। ਇੱਧਰ ਵੀ ਬਾਈ ਚੱਲਦਾ ਵਾ ਕੰਮ। ਇੱਧਰ ਨਹਿਰ ਆ ਬਾਈ, ਇੱਧਰ ਵੀ ਸਾਫ ਸਫਾਈ ਦਾ ਬਾਈ ਕੰਮ ਚੱਲਦਾ ਵਾ। ਲਓ ਵੀਰੇ, ਪਹੁੰਚਣ ਵਾਲੇ ਆ ਆਪਣੇ ਪਿੰਡ। ਲਓ ਬਾਈ, ਪਹੁੰਚ ਗਏ ਫਾਈਨਲੀ ਆਪਾਂ ਜੋਧਾਂ ਪਿੰਡ ਆਪਣੇ। ਇੱਧਰ ਦੇਖ ਲਓ ਬਾਈ, ਮੀਂਹ ਪੈ ਗਿਆ ਕਾਫੀ, ਉੱਥੇ ਜਮਾ ਨਹੀਂ ਪਿਆ ਹੈਗਾ। ਲਓ ਬਾਈ, ਪਹੁੰਚ ਗਏ ਆਪਣੇ ਗੁਰਦੁਆਰਾ ਦਮਦਮਾ ਸਾਹਿਬ ਦੇ ਮੂਹਰੇ। ਇੱਥੋਂ ਹੀ ਬਾਈ ਤੁਰੇ ਸੀਗੇ ਤੇ ਉਹੀ ਦੇਖ ਲਓ, ਡੇਢ ਘੰਟਾ ਹੀ ਸਾਨੂੰ ਜਾਣ ਨੂੰ ਲੱਗਿਆ ਤੇ ਡੇਢ ਹੀ ਆਉਣ ਨੂੰ ਲੱਗਿਆ ਵੀਰੇ।
ਬਾਕੀ ਬਾਈ ਮਿਲਦੇ ਆ ਤੁਹਾਨੂੰ ਜਲਦੀ ਨਵੀਂ ਵੀਡੀਓ ਵਿੱਚ। ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਜਦ ਤੱਕ ਟੇਕ ਕੇਅਰ ਬਾਈ ਸਾਰੇ ਭਰਾਵਾਂ ਨੂੰ।